ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਜੀ ਨੇ ਅੱਜ ਰਾਤ ਦੇ ਸਮੇਂ ਸਾਨੂੰ ਇਕੱਠੇ ਕੀਤਾ ਹੈ ਤਾਂ ਕਿ ਅਸੀਂ ਪ੍ਰਭੂ ਜੀ ਦੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ। ਤੋ ਆਓ ਅੱਜ ਰਾਤ ਦੇ ਸਮੇਂ ਦੇ ਵਿੱਚ ਪਰਮੇਸ਼ਰ ਜੀ ਦੀ ਮਹਿਮਾ ਕਰਦੇ ਹਾਂ ਇੱਕ ਗੀਤ ਦੇ ਨਾਲ। Hallelujah, hallelujah. ਇਹਨਾਂ ਸਾਹਾਂ ਨੂੰ ਚਲਾਉਂਦਾ ਏ, ਮੇਰੇ ਸਾਰੇ ਦਰਦ ਵੰਡਾਉਂਦਾ ਏ। ਇਹਨਾਂ ਸਾਹਾਂ ਨੂੰ ਚਲਾਉਂਦਾ ਏ, ਮੇਰੇ ਸਾਰੇ ਦਰਦ ਵੰਡਾਉਂਦਾ ਏ। ਜਦ ਕਦੀ ਵੀ ਦਿਲ ਏ ਟੁੱਕਦਾ, ਤੂੰ ਸੁਣਦਾ ਮੇਰੀ ਏ। ਜਦ ਕਦੀ ਵੀ ਦਿਲ ਏ ਦੁਖਦਾ, ਤੂੰ ਸੁਣਦਾ ਮੇਰੀ ਏ। ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ। ਇਹਨਾਂ ਸਾਹਾਂ ਨੂੰ ਚਲਾਉਂਦਾ ਏ, ਮੇਰੇ ਸਾਰੇ ਦਰਦ ਵੰਡਾਉਂਦਾ ਏ। ਇਹਨਾਂ ਸਾਹਾਂ ਨੂੰ ਚਲਾਉਂਦਾ ਏ, ਮੇਰੇ ਸਾਰੇ ਦਰਦ ਵੰਡਾਉਂਦਾ ਏ। ਜਦ ਕਦੀ ਵੀ ਦਿਲ ਏ ਦੁਖਦਾ, ਤੂੰ ਸੁਣਦਾ ਮੇਰੀ ਏ। ਜਦ ਕਦੀ ਵੀ ਦਿਲ ਏ ਦੁਖਦਾ, ਤੂੰ ਸੁਣਦਾ ਮੇਰੀ ਏ। ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ, ਯਿਸੂ ਜੀ ਤੇਰੀ ਦਇਆ ਬਥੇਰੀ ਏ। ਜਦ ਲੱਗਦਾ ਸੀ ਟੁੱਟ ਜਾਣਾ ਮੈਂ, ਇਹਨਾਂ ਦਰਦਾਂ ਵਿੱਚ ਮੁੱਕ ਜਾਣਾ ਮੈਂ, ਇਹਨਾਂ ਦਰਦਾਂ ਵਿੱਚ ਮੁੱਕ ਜਾਣਾ ਮੈਂ, ਇਹਨਾਂ ਦਰਦਾਂ ਵਿੱਚ ਮੁੱਕ ਜਾਣਾ ਮੈਂ। ਤੂੰ ਆ ਜਾਂਦਾ ਏ ਕੋਲ ਮੇਰੇ ਨਾਲ ਲਾਉਂਦਾ ਦੇਰੀ ਏ। ਤੂੰ ਆ ਜਾਣਾ ਏ ਕੋਲ ਮੇਰੇ ਨਾਲ ਲਾਉਂਦਾ ਦੇਰੀ ਏ। ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ। ਇਹਨਾਂ ਸਾਹਾਂ ਨੂੰ ਚਲਾਉਂਦਾ ਏ, ਮੇਰੇ ਸਾਰੇ ਦਰਦ ਵੰਡਾਉਂਦਾ ਏ।
ਇਹਨਾਂ ਸਾਹਾਂ ਨੂੰ ਚਲਾਉਂਦਾ ਏ, ਮੇਰੇ ਸਾਰੇ ਦਰਦ ਵੰਡਾਉਂਦਾ ਏ। ਜਦ ਕਦੀ ਵੀ ਦਿਲ ਏ ਦੁਖਦਾ, ਤੂੰ ਸੁਣਦਾ ਮੇਰੀ ਏ। ਜਦ ਕਦੀ ਵੀ ਦਿਲ ਏ ਦੁਖਦਾ, ਤੂੰ ਸੁਣਦਾ ਮੇਰੀ ਏ। ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ। ਜਦ ਦਿਲ ਮੇਰਾ ਬੇਚੈਨ ਹੋਵੇ ਤੇ ਫਿਕਰਾਂ ਵਿੱਚ ਮੇਰੀ ਜਾਨ ਹੋਵੇ, ਜਦ ਦਿਲ ਮੇਰਾ ਬੇਚੈਨ ਹੋਵੇ ਤੇ ਫਿਕਰਾਂ ਵਿੱਚ ਮੇਰੀ ਜਾਨ ਹੋਵੇ, ਤੂੰ ਪੂੰਝਦਾ ਆ ਕੇ ਅੱਖੀਆਂ ਨੂੰ ਬਾਂਹ ਫੜਦਾ ਮੇਰੀ ਏ। ਤੂੰ ਪੂੰਝਦਾ ਆ ਕੇ ਅੱਖੀਆਂ ਨੂੰ ਬਾਂਹ ਫੜਦਾ ਮੇਰੀ ਏ। ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ। ਜਦੋਂ ਤੇਰੇ ਆਸਰੇ ਟਿਕਦਾ ਹਾਂ, ਮੈਂ ਹਾਰੀਆਂ ਬਾਜ਼ੀਆਂ ਜਿੱਤਦਾ ਹਾਂ, ਮੈਂ ਹਾਰੀਆਂ ਬਾਜ਼ੀਆਂ ਜਿੱਤਦਾ ਹਾਂ। ਜਦੋਂ ਤੇਰੇ ਆਸਰੇ ਟਿਕਦਾ ਹਾਂ, ਮੈਂ ਹਾਰੀਆਂ ਬਾਜ਼ੀਆਂ ਜਿੱਤਦਾ ਹਾਂ, ਮੈਂ ਹਾਰੀਆਂ ਬਾਜ਼ੀਆਂ ਜਿੱਤਦਾ ਹਾਂ। ਤੂੰ ਮੰਗਣੇ ਪਹਿਲਾਂ ਦੇ ਦਿਨਾ ਏ, ਆਦਤ ਤੇਰੀ ਏ। ਤੂੰ ਮੰਗਣ ਤੋਂ ਪਹਿਲਾਂ ਦੇ ਦਿਨਾ ਏ, ਆਦਤ ਤੇਰੀ ਏ। ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ। ਯਿਸੂ ਜੀ, ਤੇਰੀ ਦਇਆ ਬਥੇਰੀ ਏ, ਤੇਰੀ ਦਇਆ ਬਥੇਰੀ ਏ। ਹਾਲੇਲੂਇਆ। ਧੰਨਵਾਦ ਕਰਦੇ ਪਰਮੇਸ਼ਰ ਜੀ ਦਾ, ਜੋ ਸੱਚਮੁੱਚ ਪਰਮੇਸ਼ਰ ਨੇ ਆਪਣੀ ਮਹਿਮਾ ਦੇ ਲਈ ਸਾਨੂੰ ਇਸਤੇਮਾਲ ਕੀਤਾ। ਔਰ ਪਰਮੇਸ਼ਰ ਦੇ ਕੋਲੋਂ ਮੰਗਦੇ ਹਾਂ ਕਿ ਪਰਮੇਸ਼ਰ ਮੇਰੇ ਗਲੇ ਨੂੰ ਮਸਹ ਕਰੇ ਤਾਂ ਕਿ ਮੈਂ ਪਰਮੇਸ਼ਰ ਦੀ ਮਹਿਮਾ ਹਰ ਰੋਜ਼ ਕਰ ਸਕਾਂ। ਤਾਂ ਧੰਨਵਾਦ ਕਰਦੇ ਇਸ ਖੂਬਸੂਰਤ ਸਮੇਂ ਦੇ ਲਈ ਔਰ ਜਾਣਦੇ ਅੱਜ ਦੇ ਵਚਨ ਦੇ ਵਿੱਚ ਅੱਜ ਰਾਤ ਦੇ ਸਮੇਂ 'ਚ ਪਰਮੇਸ਼ਰ ਨੇ ਸਾਨੂੰ ਕੀ ਵਚਨ ਦਿੱਤਾ ਹੈ। ਜ਼ਬੂਰ ਉੱਨੀ ਅਧਿਆਇ ਦੀ ਅੱਠ ਨੰਬਰ ਆਇਤ, ਯਹੋਵਾ ਦੇ ਫਰਮਾਨ ਸਿੱਧੇ ਹਨ, ਉਹ ਦਿਲ ਨੂੰ ਆਨੰਦ ਕਰਦੇ ਹਨ। ਯਹੋਵਾ ਦਾ ਹੁਕਮ ਨਿਰਮਲ ਹੈ, ਉਹ ਅੱਖੀਆਂ ਨੂੰ ਚਾਨਣ ਦਿੰਦਾ ਹੈ। ਹਾਲੇਲੂਇਆ। ਸੱਚਮੁੱਚ ਯਹੋਵਾ ਦੇ ਫਰਮਾਨ ਸਿੱਧੇ ਆ, ਉਹਦੇ ਵਿੱਚ ਕੋਈ ਮਿਲਾਵਟ ਨਹੀਂ ਆ, ਕੋਈ ਬੁਰਾਈ ਨਹੀਂ ਆ, ਕੋਈ ਉਹਦੇ ਵਿੱਚ ਖੋਟ ਨਹੀਂ ਆ। ਯਹੋਵਾ ਦੇ ਫਰਮਾਨ ਸਿੱਧੇ ਤੇ ਸੱਚੇ ਆ ਔਰ ਉਹ ਸਾਡੇ ਦਿਲ ਨੂੰ ਕੀ ਦਿੰਦੇ ਆ? ਆਨੰਦ ਦਿੰਦੇ ਆ। ਬਹੁਤ ਵਾਰ ਕੀ ਹੁੰਦਾ ਕਿ ਕਿਸੇ ਦੀਆਂ ਕਹੀਆਂ ਹੋਈਆਂ ਗੱਲਾਂ ਜਿਹੜੀਆਂ ਨਾ ਸਾਨੂੰ ਮਤਲਬ ਕਿ ਸਾਡੇ ਦਿਲ ਨੂੰ ਐ ਨਾ ਛਲਨੀ ਕਰਕੇ ਰੱਖ ਦਿੰਦੀਆਂ, ਚੀਰ ਕੇ ਰੱਖ ਦਿੰਦੀਆਂ ਆ। ਪਰ ਇੱਕ ਸਾਡਾ ਪਰਮੇਸ਼ਰ ਆ ਜਿਹੜਾ ਸਾਡੇ ਮਨ ਨੂੰ ਆਪਣੇ ਵਚਨਾਂ ਦੇ ਦੁਆਰਾ ਆਨੰਦਿਤ ਕਰਦਾ ਆ ਔਰ ਉਹ ਸਾਡੇ ਰਾਹਾਂ ਦੇ ਵਿੱਚ ਸਾਡੀਆਂ ਅੱਖੀਆਂ ਨੂੰ ਚਾਨਣ ਦਿੰਦਾ ਆ। ਯਹੋਵਾ ਦਾ ਹੁਕਮ ਨਿਰਮਲ ਆ। ਸੱਚਮੁੱਚ ਪਰਮੇਸ਼ਰ ਸਾਡੇ ਲਈ ਮਹਾਨ ਆ। ਪਰਮੇਸ਼ਰ ਸਾਡੇ ਲਈ ਅਤਿਅੰਤ ਜਿਹਨੂੰ ਕਹਿੰਦੇ ਆ, ਪਰਮੇਸ਼ਰ ਸਾਡੇ ਲਈ ਭਲਾਈ ਨੂੰ ਸੋਚਦੇ ਆ। ਤੋ ਆਓ ਅੱਜ ਦੇ ਵਚਨ ਦੇ ਦੁਆਰਾ ਪਰਮੇਸ਼ਰ ਜੀ ਦੀ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ ਕਰਦੇ ਪਰਮੇਸ਼ਰ ਜੀ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਖੁਦਾ, ਜੋ ਤੁਸੀਂ ਸਾਨੂੰ ਅੱਜ ਦੇ ਵਚਨ ਦੇ ਨਾਲ ਬਲੈਸ ਕੀਤਾ ਹੈ ਖੁਦਾ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਜੀ ਤੁਸੀਂ ਸਾਨੂੰ ਦੱਸਿਆ ਕਿ ਤੁਹਾਡੇ ਫਰਮਾਨ ਸਿੱਧੇ ਤੇ ਪਰਮੇਸ਼ਰ ਜੀ ਸੱਚੇ ਆ ਮੇਰੇ ਖੁਦਾ। ਤੁਹਾਡੇ ਵਚਨ ਸਾਡੇ ਦਿਲ ਨੂੰ ਆਨੰਦ ਦਿੰਦੇ ਆ ਮੇਰੇ ਮਹਾਨ ਖੁਦਾ। ਅੱਜ ਜਿੰਨੇ ਵੀ ਭੈਣ ਭਰਾ ਖੁਦਾ ਕਿਸੇ ਵੀ ਪਰਮੇਸ਼ਰ ਜੀ ਨਿਰਾਸ਼ਾ ਦੇ ਵਿੱਚ ਆ ਖੁਦਾ, ਅੱਜ ਤੁਹਾਡਾ ਵਚਨ ਆਵੇ ਔਰ ਖੁਦਾਵੰਦ ਜੀ ਇਹਨਾਂ ਨੂੰ ਆਨੰਦ ਦੇ ਨਾਲ ਭਰ ਦੇਵੇ ਮੇਰੇ ਮਹਾਨ ਖੁਦਾ। ਅੱਜ ਪਰਮੇਸ਼ਰ ਜੀ ਤੁਸੀਂ ਸਾਡੇ ਅੱਖਾਂ ਨੂੰ ਖੁਦਾਵੰਦ ਜੀ ਆਪਣੇ ਵਚਨਾਂ ਦੇ ਚਾਨਣ ਦੇ ਦੁਆਰਾ ਪਰਮੇਸ਼ਰ ਜੀ ਬਲੈਸ ਕਰੋ ਔਰ ਸਾਨੂੰ ਸਹੀ ਰਾਹ ਦਿਖਾਓ ਮੇਰੇ ਪ੍ਰਭੂ। ਅੱਜ ਖੁਦਾਵੰਦ ਜੀ ਅਸੀਂ ਸੱਚੇ ਦਿਲ ਤੋਂ ਪ੍ਰਾਰਥਨਾ ਕਰਦੇ ਉਹਨਾਂ ਭੈਣਾਂ ਭਰਾਵਾਂ ਦੇ ਲਈ ਜੋ ਪਰਮੇਸ਼ਰ ਜੀ ਹਰ ਰੋਜ਼ ਖੁਦਾਵੰਦ ਜੀ ਥੋੜ੍ਹਾ ਥੋੜ੍ਹਾ ਕਰਕੇ ਅੰਧਕਾਰ ਦੀਆਂ ਸ਼ਕਤੀਆਂ ਵਿੱਚ ਜਾਈ ਜਾ ਰਹੇ ਆ ਖੁਦਾਵੰਦ ਜੀ, ਜੋ ਵੈਰੀ ਉਹਨਾਂ ਨੂੰ ਪਰਮੇਸ਼ਰ ਜੀ ਪਰੇਸ਼ਾਨ ਕਰਦਾ, ਜੋ ਵੈਰੀ ਉਹਨਾਂ ਦੇ ਉੱਪਰ ਹਾਵੀ ਆ ਮੇਰੇ ਖੁਦਾਵੰਦ ਜੀ। ਅੱਜ ਪਰਮੇਸ਼ਰ ਜੀ ਹਰ ਇੱਕ ਜਨ ਨੂੰ ਪਰਮੇਸ਼ਰ ਤੁਹਾਡੇ ਪਵਿੱਤਰ ਹੱਥਾਂ ਦੇ ਵਿੱਚ ਸੌਂਪਦੇ ਹਾਂ, ਤੁਹਾਡੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਮੇਰੇ ਮਹਾਨ ਖੁਦਾ। ਅੱਜ ਤੁਸੀਂ ਪਰਮੇਸ਼ਰ ਜੀ ਸਾਡੇ ਸਾਰੀਆਂ ਜਿੰਦਾਂ ਨੂੰ ਪਰਮੇਸ਼ਰ ਜੀ ਖੁਦਾਵੰਦ ਜੀ ਵੈਰੀ ਦੇ ਹੱਥਾਂ ਤੋਂ ਛੁਡਾ ਲਓ ਮੇਰੇ ਖੁਦਾ। ਔਰ ਪਰਮੇਸ਼ਰ ਜੀ ਤੁਸੀਂ ਸਾਨੂੰ ਸਹੀ ਰਾਹ ਦਿਖਾਓ ਮੇਰੇ ਪ੍ਰਭੂ। ਸਾਡਾ ਜੀਵਨ ਪ੍ਰਾਰਥਨਾ ਆਤਮਾ ਵਾਲਾ ਹੋਵੇ ਖੁਦਾ। ਪਰਮੇਸ਼ਰ ਜੀ ਕੋਈ ਵੀ ਪਰਮੇਸ਼ਰ ਜੀ ਕਾਰਨ ਸਾਨੂੰ ਤੁਹਾਡੇ ਪ੍ਰੇਮ ਤੋਂ ਵੱਖਰਾ ਨਾ ਕਰਨੇ ਪਏ ਮੇਰੇ ਪ੍ਰਭੂ। ਅਸੀਂ ਤੁਹਾਡੇ ਪ੍ਰੇਮ 'ਚ ਵੱਧਦੇ ਜਾਈਏ, ਤਰੱਕੀ ਕਰਦੇ ਜਾਈਏ, ਆਤਮਿਕ ਫਲਾਂ ਦੇ ਨਾਲ ਭਰਪੂਰ ਹੁੰਦੇ ਜਾਈਏ ਮੇਰੇ ਸਮਰਥੀ ਖੁਦਾ। ਤੁਹਾਡਾ ਧੰਨਵਾਦ ਕਰਦੇ ਇਹਨਾਂ ਵਚਨਾਂ ਦੇ ਲਈ ਖੁਦਾ। ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਦੀਆਂ ਤਖਤੀਆਂ 'ਤੇ ਲਿਖਣਾ, ਵੈਰੀ ਦੀ ਕੋਈ ਸ਼ਕਤੀ ਇਹਨਾਂ ਵਚਨਾਂ ਨੂੰ ਸਾਡੇ ਜੀਵਨ ਦੇ ਵਿੱਚੋਂ ਚੁਰਾਣੇ ਨਾ ਪਾਏ। ਇਹ ਵਚਨ ਸਾਡੀ ਜ਼ਿੰਦਗੀ ਦੇ ਵਿੱਚ ਪ੍ਰਭੂ ਜੀ ਲੱਖਾਂ ਗੁਣਾ ਫਲਾਂ ਨੂੰ ਲੈ ਕੇ ਆਉਣ। ਪ੍ਰਭੂ ਜੀ ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਦਿਨ ਦੇ ਸਾਰੇ ਸਮਿਆਂ 'ਚ ਤੁਸੀਂ ਸਾਨੂੰ ਸੰਭਾਲਿਆ ਪਰਮੇਸ਼ਰ ਜੀ, ਸਾਰੇ ਸਮਿਆਂ ਦੇ ਵਿੱਚ ਤੁਸੀਂ ਸਾਡੇ ਨਾਲ ਨਾਲ ਰਿਹਾ ਮੇਰੇ ਖੁਦਾ। ਤੁਹਾਡਾ ਸ਼ੁਕਰ ਕਰਦੇ ਹਾਂ, ਧੰਨਵਾਦ ਕਰਦੇ। ਦਿਨ ਭਰ ਵਿੱਚ ਹੋਈਆਂ ਸਾਰੀਆਂ ਦੁਆਵਾਂ ਨੂੰ ਤੁਹਾਡੇ ਹਜ਼ੂਰੀ ਵਿੱਚ ਲੈ ਕੇ ਆਉਂਦੇ ਖੁਦਾ। ਹਰ ਇੱਕ ਦੇ ਉੱਪਰ ਦਇਆ ਕਰਨਾ ਪਰਮੇਸ਼ਰ ਜੀ, ਹਰ ਇੱਕ ਨੂੰ ਮੁਸ਼ਕਿਲਾਂ ਦੇ ਵਿੱਚੋਂ, ਕਸ਼ਟਾਂ ਦੇ ਵਿੱਚੋਂ ਪਰਮੇਸ਼ਰ ਜੀ ਬਾਹਰ ਕੱਢਣਾ। ਖੁਦਾਵੰਦ ਜੀ ਧੰਨਵਾਦ ਕਰਦੇ ਹਾਂ ਦਿਨ ਭਰ ਦੀਆਂ ਸਾਰੀਆਂ ਭਲਾਈਆਂ ਦੇ ਲਈ ਖੁਦਾ, ਔਰ ਧੰਨਵਾਦ ਕਰਦੇ ਹਾਂ ਜੋ ਤੁਸੀਂ ਸਾਨੂੰ ਪਸ਼ਚਾਤਾਪੀ ਦਾ ਮਾਫੀ ਦਾ ਹੋਰ ਇੱਕ ਮੌਕਾ ਦਿੱਤਾ ਖੁਦਾ। ਪਰਮੇਸ਼ਰ ਜੀ ਅਸੀਂ ਮਾਫੀ ਮੰਗਦੇ ਹਾਂ, ਤੌਬਾ ਕਰਦੇ ਹਾਂ ਦਿਨ ਭਰ ਵਿੱਚ ਹੋਏ ਸਾਰੇ ਹੀ ਗਲਤੀਆਂ ਗੁਨਾਹਾਂ ਦੇ ਲਈ ਖੁਦਾ। ਜਾਣੇ ਅਣਜਾਣੇ ਵਿੱਚ ਜੋ ਵੀ ਸਾਡੇ ਕੋਲੋਂ ਗਲਤੀਆਂ ਗੁਨਾਹ ਹੋਏ ਖੁਦਾ, ਹਰ ਇੱਕ ਗਲਤੀ ਗੁਨਾਹ ਨੂੰ ਮਾਫ ਕਰਨਾ। ਅੱਗੇ ਤੋਂ ਸਾਡਾ ਉੱਠਣਾ ਬੈਠਣਾ ਚੱਲਣਾ ਫਿਰਨਾ ਤੁਹਾਡੀ ਹਜ਼ੂਰੀ 'ਚ ਤੁਹਾਨੂੰ ਪਸੰਦ ਆਵਣ ਵਾਲਾ ਹੋਵੇ ਮੇਰੇ ਮਹਾਨ ਪਰਮੇਸ਼ਰ ਜੀ।
ਹਰ ਇੱਕ ਜਨ ਨੂੰ ਖੁਦਾ ਆਪਣੇ ਪਵਿੱਤਰ ਲਹੂ ਦੇ ਵਿੱਚ ਢੱਕਣਾ ਖੁਦਾ। ਔਰ ਰਾਤ ਦੇ ਸਮੇਂ ਦੇ ਵਿੱਚ ਖੁਦਾ, ਜਿੰਨੇ ਵੀ ਭੈਣ ਭਰਾ ਇਕੱਠੇ ਹੋਏ ਖੁਦਾਵੰਦ ਜੀ, ਜਿਨ੍ਹਾਂ ਤੱਕ ਪਰਮੇਸ਼ਰ ਜੀ ਆਵਾਜ਼ ਪਹੁੰਚ ਰਹੀ ਹੈ ਮੇਰੇ ਖੁਦਾ, ਹਰ ਇੱਕ ਨੂੰ ਤੁਸੀਂ ਆਪਣੇ ਹੱਥਾਂ 'ਚ ਸੰਭਾਲ ਕੇ ਰੱਖਣਾ ਔਰ ਹਰ ਇੱਕ ਦੇ ਇਰਦ ਗਿਰਦ ਆਪਣਾ ਸਵਰਗੀ ਵਾੜਾ ਬੰਨ੍ਹਣਾ ਪਰਮੇਸ਼ਰ ਜੀ। ਤੁਹਾਡੇ ਪਵਿੱਤਰ ਸਵਰਗੀ ਦੂਤ ਹਰ ਇੱਕ ਭੈਣ ਭਰਾ ਦੀ ਰਾਖੀ ਕਰਨ ਪਰਮੇਸ਼ਰ ਜੀ। ਘਰ ਦੇ ਹਰ ਇੱਕ ਜਨ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ, ਤੁਹਾਡੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਹਾਂ। ਰਾਤ ਦੇ ਸਮੇਂ ਉਹਨਾਂ ਲਈ ਸਾਰੇ ਚਿੰਤਾ ਪਰੇਸ਼ਾਨੀਆਂ ਬੋਝ ਤੋਂ ਆਜ਼ਾਦ ਕਰਨਾ ਖੁਦਾ। ਪ੍ਰਭੂ ਜੀ, ਡਰਾਵਨੇ ਸੁਪਨਿਆਂ ਤੋਂ ਆਜ਼ਾਦ ਕਰਨਾ ਪਰਮੇਸ਼ਰ ਜੀ, ਵੈਰੀ ਦੇ ਹਰ ਇੱਕ ਅਟੈਕ ਤੋਂ ਆਜ਼ਾਦ ਕਰਨਾ, ਸਰੀਰ ਦੇ ਉੱਤੇ ਪੈ ਰਹੇ ਨੀਲ ਤੋਂ ਆਜ਼ਾਦ ਕਰਨਾ ਪਰਮੇਸ਼ਰ ਜੀ। ਪਰਮੇਸ਼ਰ ਜੀ, ਜੋ ਭੈਣ ਭਰਾ ਬਿਸਤਰ ਦੇ ਉੱਪਰ ਯੂਰਨ ਕਰਦੇ ਖੁਦਾ, ਉਹਨਾਂ ਨੂੰ ਪਰਮੇਸ਼ਰ ਜੀ ਇਸ ਵੈਰੀ ਦੀ ਘਟੀਆ ਹਰਕਤਾਂ ਤੋਂ ਪਰਮੇਸ਼ਰ ਜੀ ਆਜ਼ਾਦ ਕਰਨਾ। ਜਿਨ੍ਹਾਂ ਦੇ ਸੁਪਨਿਆਂ ਦੇ ਵਿੱਚ ਵੈਰੀ ਉਹਨਾਂ ਦੇ ਨਾਲ ਸੰਬੰਧ ਬਣਾਉਂਦਾ, ਹਰ ਇੱਕ ਅਜਿਹੀ ਸਪਿਰਿਟ ਪ੍ਰਭੂ ਯਿਸੂ ਮਸੀਹ ਨਾਮ 'ਚ ਰੱਦ ਹੋ ਜਾਵੇ ਖੁਦਾ। ਪ੍ਰਭੂ ਜੀ, ਤੁਹਾਡਾ ਦਲੇਰੀ ਦਾ ਆਤਮਾ ਪਰਮੇਸ਼ਰ ਜੀ ਉਤਰੇ ਖੁਦਾ, ਔਰ ਡਰ ਦੇ ਆਤਮੇ ਨੂੰ ਪਰਮੇਸ਼ਰ ਜੀ ਸਾਡੀਆਂ ਜ਼ਿੰਦਗੀਆਂ ਦੇ ਵਿੱਚੋਂ ਕੈਂਸਲ ਕਰ ਦੇ ਖੁਦਾ। ਮੇਰੇ ਸਮਰਥੀ ਪਰਮੇਸ਼ਰ ਜੀ, ਹਰ ਇੱਕ ਭੈਣ ਭਰਾ ਜੋ ਰਾਤ ਦੇ ਸਮੇਂ ਘਬਰਾਉਂਦਾ, ਬੇਚੈਨ ਹੁੰਦਾ ਖੁਦਾ, ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ ਪ੍ਰਭੂ ਜੀ, ਸਵਰਗਰਾਜ ਤੋਂ ਉਹਨਾਂ ਦੇ ਲਈ ਗੂੜੀ ਮਿੱਠੀ ਨੀਂਦ ਨੂੰ ਪਰਮੇਸ਼ਰ ਲਈ ਰਿਲੀਜ਼ ਕਰਨਾ ਖੁਦਾਵੰਦ ਜੀ। ਔਰ ਖੁਦਾ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਹਰ ਭੈਣ ਭਰਾ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ। ਹਰ ਇੱਕ ਨੂੰ ਤੰਦਰੁਸਤੀ ਦੇਣਾ, ਹਰ ਇੱਕ ਦੇ ਇਰਦ ਗਿਰਦ ਆਪਣਾ ਵਾੜਾ ਲਾਣਾ ਪਰਮੇਸ਼ਰ ਜੀ। ਜੋ ਨਾਈਟ ਸ਼ਿਫਟ 'ਤੇ ਖੁਦਾ, ਉਹਨਾਂ ਨੂੰ ਵੀ ਸੰਭਾਲ ਕੇ ਰੱਖਣਾ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਭਨਾਂ ਨੂੰ ਪਰਮੇਸ਼ਰ ਜੀ ਆਪਣੇ ਲਹੂ ਦੇ ਵਿੱਚ ਢੱਕਣਾ ਖੁਦਾ। ਪਰਮੇਸ਼ਰ ਜੀ, ਜਿੱਦਾਂ ਪੂਰਾ ਦਿਨ ਸੰਭਾਲਿਆ, ਰਾਤ ਦੇ ਇੱਕ ਇੱਕ ਪਲ ਨੂੰ ਤੁਹਾਡੇ ਹੱਥਾਂ ਸੌਂਪਦੇ। ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਬਿਸਤਰਿਆਂ 'ਤੇ ਜਾਣ ਖੁਦਾਵੰਦ ਜੀ, ਤੁਸੀਂ ਇਹਨਾਂ ਦੀ ਰਾਖੀ ਕਰਨਾ, ਸੰਭਾਲ ਕੇ ਰੱਖਣਾ ਖੁਦਾ। ਸੁਪਨਿਆਂ ਰਾਹੀਂ ਪਰਮੇਸ਼ਰ ਜੀ ਆਪਣੇ ਦਰਸ਼ਨਾਂ ਨੂੰ ਦੇਣਾ, ਆਪਣੇ ਗੁੱਝੇ ਭੇਦਾਂ ਨੂੰ ਪ੍ਰਗਟ ਕਰਨਾ। ਅਗਰ ਬਹੁਤ ਸਾਰੇ ਭੈਣ ਭਰਾ ਜਿਨ੍ਹਾਂ ਨੂੰ ਸੁਪਨੇ ਆਉਂਦੇ ਆ, ਦਰਸ਼ਨ ਆਉਂਦੇ ਆ ਖੁਦਾਵੰਦ ਜੀ, ਉਹਨਾਂ ਦਾ ਅਰਥ ਵੀ ਉਹਨਾਂ ਨੂੰ ਦੇਣਾ ਪਰਮੇਸ਼ਰ ਜੀ, ਉਹਨਾਂ ਦਾ ਮਤਲਬ ਵੀ ਉਹਨਾਂ ਨੂੰ ਸਮਝਾਉਣਾ ਮੇਰੇ ਪ੍ਰਭੂ। ਔਰ ਖੁਦਾਵੰਦ ਜੀ, ਅਸੀਂ ਤੁਹਾਨੂੰ ਦੇਖਣਾ ਚਾਹੁੰਦੇ ਹਾਂ ਮੇਰੇ ਖੁਦਾ। ਤੁਸੀਂ ਸਾਡੇ ਪਰਮੇਸ਼ਰ ਜੀ ਸਾਹਮਣੇ ਆਉਣਾ ਮੇਰੇ ਪ੍ਰਭੂ, ਔਰ ਖੁਦਾ ਸਾਡੇ ਨਾਲ ਗੱਲਾਂ ਕਰਨੀਆਂ ਮੇਰੇ ਪ੍ਰਭੂ। ਦਇਆ ਕਰਨਾ, ਕਿਰਪਾ ਕਰਨਾ। ਰਾਤ ਦੇ ਇੱਕ ਇੱਕ ਪਲ ਨੂੰ ਤੁਹਾਡੇ ਹੱਥਾਂ 'ਚ ਦਿੰਦੇ ਹਾਂ, ਸਵੇ ਦਿਨ ਭਰ ਦੀ ਸਾਰੀ ਮਹਿਮਾ ਨੂੰ ਤੁਹਾਡੇ ਪਰਮੇਸ਼ਰ ਜੀ ਨਾਮ ਦਿੰਦੇ ਹਾਂ ਖੁਦਾ। ਔਰ ਪਰਮੇਸ਼ਰ ਜੀ, ਸਾਰੇ ਸਮਿਆਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹੋਏ ਗੂੜੀ ਮਿੱਠੀ ਨੀਂਦ, ਆਸ਼ੀਸ਼, ਬਰਕਤ, ਦਇਆ, ਭਲਾਈ ਸਾਰੇ ਪਰਿਵਾਰਾਂ ਦੇ ਲਈ ਪ੍ਰਭੂ ਯਿਸੂ ਮਸੀਹ ਨਾਮ 'ਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।